ਅੱਠ ਅਪ੍ਰੈਲ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਕਿ ਅੱਠ ਅਪ੍ਰੈਲ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਤੋਂ ਪੰਜਾਬ ਦਾ ਮੌਸਮ ਥੋੜ੍ਹਾ ਜਿਹਾ ਬਦਲੇਗਾ, ਪਰ ਗਰਮੀ ਦੇ ਵਿੱਚ ਲਗਾਤਾਰ ਵਾਧਾ ਹੋਇਆ। ਸਵੇਰ ਵੇਲੇ ਪੁਰੇ ਦੀ ਹਵਾ ਚੱਲਦੀ ਹੋਈ ਦਿਖਾਈ ਦੇਵੇਗੀ, ਜਿਸ ਕਰਕੇ ਦੁਪਹਿਰ ਵੇਲੇ ਅਸਹਿਜ ਜਿਹੀ ਗਰਮੀ ਮਹਿਸੂਸ ਹੋ ਰਹੀ ਹੈ, ਜਿਵੇਂ ਲੋ ਚੱਲ ਰਹੀ ਹੈ। ਟੈਂਪਰੇਚਰ ਪੰਜਾਬ ਦਾ ਚਾਲੀ ਡਿਗਰੀ ਨੂੰ ਅੱਜ ਟੱਚ ਕਰ ਜਾਵੇਗਾ ਤੇ ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਇਹਦੇ ਬਹੁਤੇ ਖੇਤਰਾਂ ਦਾ ਟੈਂਪਰੇਚਰ ਚਾਲੀ ਡਿਗਰੀ ਤੋਂ ਪਾਰ ਲਗਾਤਾਰ ਬਣਿਆ ਹੋਇਆ ਹੈ। ਅੱਜ ਬਾਅਦ ਦੁਪਹਿਰ ਤੋਂ ਇੱਕ ਹਲਕਾ ਜਿਹਾ ਸਿਸਟਮ ਦਾ ਪ੍ਰਭਾਵ ਪੰਜਾਬ ਉੱਪਰ ਪਵੇਗਾ, ਜਿਹਦੇ ਵਿੱਚ ਨੌ, ਦਸ ਅਤੇ ਗਿਆਰਾਂ ਤਰੀਕ ਨੂੰ ਵੱਖ-ਵੱਖ ਖੇਤਰਾਂ ਦੇ ਵਿੱਚ ਮੀਂਹ ਪੈਂਦਾ ਹੋਇਆ ਜਾਪ ਰਿਹਾ ਹੈ। ਇਹ ਹੀਟ ਸੈੱਲ ਬਣਨਗੇ। ਬਾਅਦ ਦੁਪਹਿਰ ਤੋਂ ਜਿੱਥੇ ਬੱਦਲ ਬਣੇ, ਉੱਥੇ ਮੀਂਹ ਵੀ ਪੈ ਸਕਦਾ ਹੈ। ਥੋੜ੍ਹੀ ਜਿਹੀ ਤੇਜ਼ ਹਵਾਵਾਂ ਵਾਲੀਆਂ ਧੂੜ ਭਰੀਆਂ ਹਨੇਰੀਆਂ ਵੀ ਚੱਲ ਸਕਦੀਆਂ ਨੇ। ਕਿਤੇ ਕਿਤੇ ਬਰੀਕ ਗੜੇਮਾਰੀ ਵੀ ਹੋਣ ਦੀ ਸੰਭਾਵਨਾ ਰਹੇਗੀ ਨੌ, ਦਸ ਅਤੇ ਗਿਆਰਾਂ ਤਰੀਕ ਦੇ ਵਿਚਕਾਰ। ਅੱਜ ਵੀ ਸ਼ਾਮ ਵੇਲੇ ਲਹਿੰਦੇ ਪਾਸੇ ਤੋਂ ਪੰਜਾਬ ਦੇ ਵਿੱਚ ਠੰਡੀ ਹਨੇਰੀ ਦਾਖਲ ਹੋ ਸਕਦੀ ਹੈ, ਜਿਹਦੇ ਵਿੱਚ ਕੁਝ ਕੁ ਖੇਤਰਾਂ ਦੇ ਵਿੱਚ ਤੇਜ਼ ਧੂੜ ਭਰੀਆਂ ਹਨੇਰੀਆਂ ਜਾਂ ਕਿਤੇ ਮੀਂਹ ਦੀਆਂ ਕਾਰਵਾਈਆਂ ਵੀ ਦਾਖਲ ਹੋ ਸਕਦੀਆਂ ਨੇ, ਕਾਰਵਾਈਆਂ ਹੋ ਸਕਦੀਆਂ ਨੇ, ਪਰ ਲਿਮਟਿਡ ਖੇਤਰ ਦੇ ਵਿੱਚ, ਬਾਰਡਰ ਦੇ ਨਾਲ ਲੱਗਦੇ ਏਰੀਏ ਵਿੱਚ।